Aaj news wala ਦੇ ਉੱਪਰ ਹੁਣ ਤੱਕ ਦੀ ਵੱਡੀ ਖਬਰ ਯੂਰਪ ਲੈ ਚੱਲਦੇ ਹਾਂ। ਜਰਮਨ ਦੇ ਵਿੱਚ ਇੱਕ ਵੱਡੀ ਖਬਰ ਜੋ ਇਸ ਵਕਤ ਹੀ ਪ੍ਰਕਾਸ਼ਿਤ ਹੋ ਰਹੀ ਹੈ। ਜਰਮਨ ਦੇ ਮੁੱਖ ਹੱਬ ਹਵਾਈ ਅੱਡੇ ਫਰੈਂਕਫੋਰਟ ਨੇ ਜੁਲਾਈ ਦੇ ਦੌਰਾਨ ਯਾਤਰੀਆਂ ਦੀ ਆਵਾਜਾਈ ਵਿੱਚ ਇੱਕ ਛੋਟਾ ਜਿਹਾ ਵਾਧਾ ਦਰਜ ਕਰਨ ਤੋਂ ਬਾਅਦ ਇਸ ਗਰਮੀਆਂ ਵਿੱਚ ਯਾਤਰੀਆਂ ਦੀ ਵਾਧੇ ਨੂੰ ਹੌਲੀ ਦੇਖਿਆ। ਫਰੈਂਕਫੋਰਟ ਸਮੇਤ 30 ਹਵਾਈ ਅੱਡਿਆਂ ਦਾ ਸੰਚਾਲਨ ਕਰਨ ਵਾਲੇ ਫਾਰਪੋਰਟ ਨੇ ਕਿਹਾ ਹੈ ਕਿ ਜਰਮਨ ਹੱਬ ਨੇ ਪਿਛਲੇ ਮਹੀਨੇ 6 ਮਿਲੀਅਨ ਯਾਤਰੀਆਂ ਦੀ ਜਿੱਥੇ ਸੇਵਾ ਕੀਤੀ ਹੈ, ਪਰ ਜੁਲਾਈ 2023 ਦੇ ਮੁਕਾਬਲੇ ਸਿਰਫ 0.5% ਜ਼ਿਆਦਾ ਸੀ। ਜੁਲਾਈ ਦੌਰਾਨ ਫਰੈਂਕਫੋਰਟ ਤੇ ਉਡਾਨਾਂ ਦੀ ਗਿਣਤੀ ਵਿੱਚ 0.3% ਕਮੀ ਆਈ ਹੈ। ਸਾਲ ਤੇ 40,515 ਜਹਾਜ਼ਾਂ ਦੀ ਜਿੱਥੇ ਆਵਾਜਾਈ ਹੋਈ, ਹਵਾਈ ਅੱਡੇ ਦੇ ਇਸ ਸਾਲ ਦੇ ਸ਼ੁਰੂ ਵਿੱਚ ਵੱਡੇ ਮਾਸਿਕ ਸਾਲ ਦਰ ਸਾਲ ਟ੍ਰੈਫਿਕ ਵਾਧੇ ਦਾ ਜਿੱਥੇ ਆਨੰਦ ਮਾਣ ਰਿਹਾ ਸੀ, ਕਿਉਂਕਿ ਇਹ ਕੋਵਿਡ-19 ਮਹਾਮਾਰੀ ਦੇ ਦੂਜੇ ਪ੍ਰਮੁੱਖ ਯੂਰਪੀਅਨ ਹੱਬਾਂ ਨਾਲੋਂ ਬਹੁਤ ਹੌਲੀ ਦਰ ਦੇ ਨਾਲ ਠੀਕ ਹੋਇਆ। ਜੁਲਾਈ ਵਿੱਚ ਫਰੈਂਕਫੋਰਟ ਦੇ ਅੰਦਰ ਸਮੁੱਚੀ ਆਵਾਜਾਈ 2019 ਦੇ ਵਿੱਚ ਉਸ ਮਹੀਨੇ ਦੇ ਮੁਕਾਬਲੇ ਅਜੇ ਵੀ ਲਗਭਗ 13% ਘੱਟ ਹੈ। ਇਹ ਲੰਡਨ ਦੇ ਹੀਥਰੋ ਵਰਗੇ ਹੋਰ ਪ੍ਰਮੁੱਖ ਯੂਰਪੀਅਨ ਹੱਬਾਂ ਦੇ ਬਿਲਕੁਲ ਉਲਟ ਹੈ, ਜੋ ਇਸ ਸਾਲ ਨਵੇਂ ਯਾਤਰੀ ਰਿਕਾਰਡ ਦੀ ਇੱਕ ਲੜੀ ਨੂੰ ਕਾਇਮ ਕਰਦਾ ਹੈ ਤੇ ਜਾਰੀ ਰੱਖਦਾ। ਵਧੇਰੇ ਸਕਾਰਾਤਮਕ ਤੌਰ ਤੇ ਫਰੈਂਕਫੋਰਟ ਨੇ ਕਿਹਾ ਕਿ ਫਰੈਂਕਫੋਰਟ ਨੇ ਅਮਰੀਕਾ ਤੇ ਚੀਨ ਵਰਗੇ ਪ੍ਰਮੁੱਖ ਲੰਬੇ ਢੇਰੀ ਬਾਜ਼ਾਰਾਂ ਦੇ ਲਈ ਜਿੱਥੇ ਜਾਰੀ ਮਜ਼ਬੂਤ ਮੰਗ ਦੇਖੀ ਆ, ਬਾਅਦ ਵਿੱਚ ਜੁਲਾਈ ਦੇ ਅੰਦਰ ਯਾਤਰੀਆਂ ਦੇ ਅੰਦਰ ਸਾਲ ਦਰ ਸਾਲ 35.5% ਵਾਧਾ ਵੀ ਹੋਇਆ। ਫਰੈਂਕਫੋਰਟ ਤੋਂ ਉਡਾਨਾਂ ਭਰਨ ਵਾਲੀਆਂ ਏਅਰਲਾਈਨਾਂ ਨੇ ਵੀ 86.1% ਇੱਕ ਰਿਕਾਰਡ ਉੱਚ ਮਾਸਿਕ ਲੋਡ ਫੈਕਟਰ ਦਾ ਆਨੰਦ ਮਾਣਿਆ, ਜੋ ਅਗਸਤ 2015 ਵਿੱਚ 85.9% ਪਿਛਲੇ ਉੱਚ ਅੰਕ ਤੋਂ ਬਿਲਕੁਲ ਅੱਗੇ ਸੀ। ਫਰੈਂਕਫੋਰਟ ਦੇ ਕਈ ਹੋਰ ਹਵਾਈ ਅੱਡਿਆਂ ਨੇ ਜੁਲਾਈ ਵਿੱਚ ਵਧੇਰੇ ਪ੍ਰਭਾਵਸ਼ਾਲੀ ਵਿਕਾਸ ਦਾ ਆਨੰਦ ਮਾਣਿਆ, ਜਿਵੇਂ ਕਿ ਲੂਬਲਜਾਨਾ ਅਤੇ ਸਲੋਵੇਨੀਆ, ਜਿਸ ਵਿੱਚ ਸਾਲ ਦਰ ਸਾਲ 8.1% ਦਾ ਵਾਧਾ ਹੋਇਆ। ਗ੍ਰੀਸ ਦੀ ਇੱਕ ਕੰਪਨੀ ਦੇ 14 ਖੇਤਰੀ ਹਵਾਈ ਅੱਡਿਆਂ ਨੇ ਵੀ ਕੁੱਲ ਯਾਤਰੀਆਂ ਦਾ 3.8% ਜਿੱਥੇ ਦਰਜ ਕੀਤਾ, ਜਦੋਂ ਕਿ ਨੇੜਲੇ ਤੁਰਕੀ ਦੇ ਵਿੱਚ ਅੰਤਰਾਲੇ ਵਿੱਚ ਜੁਲਾਈ ਦੇ ਅੰਦਰ ਆਵਾਜਾਈ ਦੇ ਵਿੱਚ 2.1% ਦਾ ਵਾਧਾ ਦਰਜ ਕੀਤਾ ਗਿਆ। ਆਪਣੇ ਸਾਰੇ ਹਵਾਈ ਅੱਡਿਆਂ ਵਿੱਚ ਫਰੈਂਕਫੋਰਟ ਨੇ ਜੁਲਾਈ ਦੇ ਅੰਦਰ 21.8 ਮਿਲੀਅਨ ਯਾਤਰੀਆਂ ਦੀ ਸੇਵਾ ਕੀਤੀ, ਜੋ ਜੁਲਾਈ ਵਿੱਚ 2023 ਦੇ ਨਾਲ ਲਗਭਗ ਬਰਾਬਰ ਸੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ, ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।